जलंधर के एस टी एफ स्टाफ वालों गुप्त सूचना मिलने अमृतसर चौंक तो करोड़ा रुपए की हीरो जा रहे एक नौजवान समेत था पहुंची पत्रकारा गलबात करदान एस टी एफ सब इंस्पैक्टर संजीव कुमार ने कहा कि गिरफ्तार किए व्यक्ति का मानयोग अदालत विचो पुलिस रिमांड लैके इस को बारीकी जाएगी हरपाल सिंह पंगू की विशेष रिपोर्ट ਸਰ ਅੱਜ ਜਿਹੜੀ ਕਾਰਵਾਈ ਕੀਤੀ ਗਈ ਇਹਦੇ ਬਾਰੇ ਦੱਸੋ ਕੀ ਕਾਰਵਾਈ ਕੀਤੀ ਇਸ ਤਰ੍ਹਾਂ ਸੀ ਜੀ ਸਾਡੇ ਇਹ ਆਪਣੇ ਗੁਰਵਿੰਦਰ ਸਿੰਘ ਉਰਫ ਸਚੇਨ son of ਕਲਦੀਪ ਸਿੰਘ ਇੱਕ ਸ਼ੂਟ ਇੱਕ ਗੁਰੂ ਕੇ ਵਡਾਲੀ ਪਿੰਡ ਦਾ ਰਹਿਣ ਵਾਲਾ ਵਾ ਏਜ ਇਹਦੀ 26 ਸਾਲ ਹੈਗੀ ਆ ਜੀ ਇਹ ਆਪਣੇ ਐਕਟਵਾ ਦੇ ਵਿੱਚ ਸਮਾਨ ਲੈ ਕੇ ਹੀਰੋਇਨ ਲੈ ਕੇ ਵੇਚਣ ਆਇਆ ਸੀ ਤੇ ਸਾਡੇ ਮੁਲਾਜ਼ਮਾਂ ਦੇ ਸੋਰਸ ਨੇ ਦੱਸਿਆ ਕਿ ਬੰਦਾ ਪਹਿਲਾਂ ਵੀ ਖਰੀਦਣ ਵੇਚਣ ਦਾ ਕੰਮ ਕਰਦਾ ਵਾ ਤੇ ਇਹਦੇ ਤੇ ਪਹਿਲਾਂ ਵੀ ਆਲਰੇਡੀ ਐਫ ਆਈ ਆਰ ਅਦਰਜਿਆ ਗਿਆ ਵਾ ਜਿਸ ਅਧਾਰ ਤੇ ਸਾਡੀ ਜਿਹੜੀ ਆਪਰੇਸ਼ਨ ਟੀਮ ਸੀ ਉਹਨਾਂ ਨੇ ਇਹਨੂੰ ਡਿਟੇਨ ਕੀਤਾ ਤੇ ਏ ਜੀ ਸਾਹਿਬ ਦੇ ਧਿਆਨ ਵਿੱਚ ਲਿਆਂਦਾ ਏ ਜੀ ਸਾਹਿਬ ਨੇ ਗਾ ਮੇਰੀ ਡਿਊਟੀ ਲਈ ਐਜੇ ਪੀਸੀ ਅਫਸਰ ਤੇ ਮੈਂ ਇੱਥੇ ਜਦੋਂ ਪਹੁੰਚਿਆ ਤੇ ਮੈਂ ਇਹਨੂੰ ਰੂਲ ਮੁਤਾਬਕ ਦੱਸਿਆ ਕਿ ਤੂੰ ਇਹ ਤਲਾਸ਼ੀ ਜਿਹੜੀ ਹੈਗੀ ਮੈਨੂੰ ਦੇਣੀ ਚਾਹੁੰਦਾ ਵਾ ਮੈਨੂੰ ਸ਼ੱਕ ਵਾ ਕਿ ਤੇਰੇ ਕੋਲ ਨਸ਼ੀਲਾ ਪਦਾਰਥ ਵਾ ਤੇ ਜਾਂ ਤੋ ਕਿਸੇ ਸੀਨੀਅਰ ਅਫਸਰ ਨੂੰ ਦੇਣੀ ਚਾਹੁੰਦਾ ਵਾ ਇਹਨੇ ਕਿਹਾ ਕਿ ਮੈਂ ਤੁਹਾਨੂੰ ਤਲਾਸ਼ੀ ਨਹੀਂ ਦੇਣੀ ਮੈਂ ਕਿਸੇ ਸੀਨੀਅਰ ਅਫਸਰ ਨੂੰ ਦੇਣੀ ਗਸਟ ਅਫਸਰ ਨੂੰ ਜੀ ਜੇ ਸਿਹਾਰ ਤੇ ਫਿਰ ਮੈਂ ਕਾਲ ਕਰਕੇ ਡੀਐਸਪੀ ਸਰਦਾਰ ਇੰਦਰਜੀਤ ਸਿੰਘ ਐ ਡੀਐਸਪੀ ਸਰਦਾਰ ਇੰਦਰਜੀਤ ਸਿੰਘ ਪੀਪੀਐਸ ਐਸਟੀਐਫ ਜਿਲੰਦਰਜੀਤ ਨੂੰ ਕਾਲ ਕੀਤੀ ਜੋ ਮੌਕੇ ਤੇ ਆ ਗਏ ਤੇ ਜਿੰਨਾ ਕਿੰਨੀ ਰਿਕਵਰੀ ਹੋਈ ਜੀ ਰਿਕਵਰੀ ਇਹਦੇ ਕੋਲੋਂ 1 ਕਿਲੋ 22 ਗ੍ਰਾਮ ਜੀ ਹੀਰੋਇਨ ਹੀਰੋਇਨ 1 ਕਿਲੋ 22 ਗ੍ਰਾਮ ਜੀ ਸਾਹਿਬ ਤੁਸੀਂ ਇਹ ਪਹਿਲਾਂ ਵੀ ਕੰਮ ਕਰਦਾ ਸੀਗਾ ਹਾਂਜੀ ਇਹ ਤੇ ਆਲਰੇਡੀ 2 ਐਫਆਈਆਰ ਪਿੱਲੋ ਦਰਜਾ ਹੋ ਗਿਆ ਜੀ ਇੱਕ ਅਸਲੇ ਦੀ ਦੱਸ ਰਿਹਾ ਸੀ ਇਸ ਥਾਂ ਗੁਰਦਾਸਪੁਰ ਦੇ ਵਿੱਚ ਇੱਕ ਇਹ ਤਾਂ ਛਾਟੇ ਥਾਣੇ ਦੇ ਵਿੱਚ 5 ਪਤਾ ਨਹੀਂ 10 ਗ੍ਰਾਮ ਦੀ ਇਹ ਤੇ ਦਰਜਾ ਵਾਲੇ ਕੇ ਸ਼ੋਰ ਰਿਹਾ ਦੱਸ ਰਿਹਾ ਕਹਿੰਦਾ ਮੈਨੂੰ ਵੀ ਨਹੀਂ ਪਤਾ ਕਿ 5 ਗ੍ਰਾਮ ਦੀ ਹੈ ਜਾਂ 10 ਗ੍ਰਾਮ ਦੀ ਆ ਲੇਕਿਨ ਕੰਮ ਜਿਹੜਾ ਤਿੰਨ ਚਾਰ ਸਾਲ ਤੋਂ ਇਹ ਨਾ ਛੋਟੇ ਲੈਵਲ ਤੇ ਕਹਿੰਦਾ ਮੈਂ ਪਹਿਲਾਂ ਕੰਮ ਕਰਦਾ ਸੀ 5 10 20 50 100 ਗ੍ਰਾਮ ਤੱਕ ਕਰ ਆ ਜਿਹੜਾ ਮੋਟਾ ਕੰਮ ਕਹਿੰਦਾ ਹੁਣ ਹੀ ਸ਼ੁਰੂ ਕੀਤਾ ਪਿਛਲੇ ਮਹੀਨੇ ਤੋਂ ਹੀ ਠੀਕ ਹੈ ਤੇ ਹੋਰ ਸਰ ਕੀ ਕਾਰਵਾਈ ਕੀਤੀ ਜੀ ਹੁਣ ਇੱਥੇ ਐਫ ਆਈ ਆਰ ਦਰਜ ਕਰਕੇ ਇਹਨੂੰ ਕੱਲ ਨੂੰ 24 ਆਵਰ ਦੇ ਵਿੱਚ ਇੱਥੇ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਰਡ ਲਵਾਂਗੇ ਜੀ ਆਪਾਂ ਪੁਲਿਸ ਰਿਮਾਰਡ ਫਿਰ ਇਹਦੇ ਕੋਲੋਂ ਪੁੱਛਗਿਛ ਕਰਾਗੇ ਜੀ ਕਿ ਇਹ ਸਮਾਨ ਕਿੱਥੋਂ ਲੈ ਕੇ ਆਂਦਾ ਤੇ ਕਿੱਥੇ ਭੇਜਦਾ ਵਾ ਤੇ ਇਹਦੇ ਹੋਰ ਕਿਹੜੇ-ਕਿਹੜੇ ਡਰੱਗਰਸ ਨਾਲ ਲਿੰਕ ਹੈਗੇ ਆ ਬੈਕਵਰਡ ਵਾ ਫਾਰਵਰਡ ਲਿੰਕ ਹੈ ਇਹਦੇ ਕੋਲ ਆ ਕਰਕੇ ਤੇ ਫਿਰ ਨੈਕਸ ਜਿਹੜੀ ਕਾਰਵਾਈ ਹੋਊਗੀ ਜਾਂਚ ਤਦ ਤੱਕ ਉਹ ਆਪਾਂ ਕਰਾਂਗੇ ਤੇ ਨਾਲ-ਨਾਲ মিডিਆ ਨੂੰ ਵੀ ਆਪਾਂ ਜਾਣਕਾਰੀ ਦਿੰਦੇ ਰਵਾਂਗੇ ਕਿ ਇਸ ਗੱਡੀ ਤੇ ਸਵਾਰ ਸੀਗਾ ਜੀ ਹਾਂਜੀ ਹਾਂਜੀ ਐਕਟਵਾ ਐਕਟਵਾ ਸੀ ਜਦੇ ਕੁਲ ਜੀ